ਪੰਚਾਇਤੀ ਚੋਣਾਂ ਦੌਰਾਨ ਕਾਗਜ਼ ਭਰਨ ਤੋਂ ਬਾਅਦ ਜਦੋਂ ਛਟਣੀ ਹੋਈ, ਛਟਣੀ ਤੋਂ ਬਾਅਦ ਬਵਾਲ ਦੇਖਣ ਨੂੰ ਮਿਲ ਰਿਹਾ। ਗਗਨ ਚੌਂਕ ਜਾਮ ਕਰ ਦਿੱਤਾ ਗਿਆ, ਗਗਨ ਚੌਂਕ ਤੇ ਧਰਨਾ ਲਾ ਦਿੱਤਾ ਗਿਆ। ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਦੇ ਨੇਤਾਵਾਂ ਵੱਲੋਂ ਆਪਣੇ ਸਮਰਥਕਾਂ ਸਮੇਤ ਉੱਥੇ ਧਰਨਾ ਲਾਇਆ ਗਿਆ। ਇਸ ਦੇ ਨਾਲ ਹੀ ਰਾਜਪੁਰਾ ਦੇ ਐਮਐਲਏ ਨੀਨਾ ਮਿੱਤਲ ਤੇ ਕਈ ਤਰ੍ਹਾਂ ਦੇ ਗੰਭੀਰ ਆਰੋਪ ਲਾਏ ਗਏ। ਦੋਸਤੋ, ਲਗਭਗ ਗਿਆਰਾਂ ਵਜੇ ਜਿੱਦਾਂ ਹੀ ਧਰਨਾ ਸ਼ੁਰੂ ਹੋਇਆ ਤਾਂ ਚੌਵੀ ਘੰਟੇ ਚੱਲਣ ਚੱਲਣ ਵਾਲੀ ਸੜਕ ਦੇ ਉੱਪਰ ਵਾਹਨਾਂ ਦੀਆਂ ਲਾਈਨਾਂ ਲੱਗ ਗਈਆਂ, ਕਤਾਰਾਂ ਲੱਗ ਗਈਆਂ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਪੁਲਿਸ ਵੱਲੋਂ ਉੱਥੇ ਆਉਣ ਜਾਣ ਵਾਲੇ ਵਾਹਨਾਂ ਨੂੰ ਇੱਧਰੋਂ ਇੱਧਰੋਂ ਟ੍ਰੈਫਿਕ ਡਿਵਾਈਡ ਕਰਕੇ ਭੇਜਣਾ ਸ਼ੁਰੂ ਕੀਤਾ ਗਿਆ। ਕੁੱਲ ਮਿਲਾ ਕੇ ਲੋਕਾਂ ਨੂੰ ਬੜੀਆਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਜੋ ਐਮਐਲਏ ਨੀਨਾ ਮਿੱਤਲ ਤੇ ਗੰਭੀਰ ਆਰੋਪ ਲਾਏ ਗਏ, ਜਦੋਂ ਉਹਨਾਂ ਦਾ ਪੱਖ ਲੈਣ ਦੇ ਲਈ ਫੋਨ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਆਓ ਸੁਣਾਉਂਦੇ ਹਾਂ ਤੁਹਾਨੂੰ ਇਸ ਮਾਮਲੇ ਨੂੰ ਲੈ ਕੇ ਕਾਂਗਰਸ ਦੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦਾ ਕੀ ਕਹਿਣਾ ਹੈ, ਉਹਨਾਂ ਦਾ ਕੀ ਆਰੋਪ ਹੈ।
ਬਹੁਤ ਹੀ ਦੁਖਦ, ਅਫਸੋਸ, ਇਹ ਹੱਦ ਖਤਰਨਾਕ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਔਰ ਮੁਗਲਾਂ ਦੇ ਰਾਜ 'ਚ ਜਿੰਨਾ ਜ਼ੁਲਮ ਔਰ ਤਸ਼ੱਦਦ ਹੁੰਦਾ ਸੀ, ਉਹ ਤੋਂ ਵੀ ਅੱਗੇ ਵੱਧ ਕੇ ਜ਼ੁਲਮ ਕੀਤਾ। ਜੋ ਪੰਜਾਬ ਦੇ ਵਿੱਚ ਪੰਚਾਇਤੀ ਰਾਜ ਨੂੰ ਤਕੜਾ ਕਰਨ ਵਾਸਤੇ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ, ਉਹਦੇ ਵਿੱਚ ਜਿੰਨਾ ਧੱਕਾ ਪੰਜਾਬ ਸਰਕਾਰ ਨੇ ਰਾਜਪੁਰਾ ਵਿੱਚ ਔਰ ਘਨੌਰ ਵਿੱਚ ਕੀਤਾ, ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣ ਕੇ ਰਹਿ ਗਿਆ। ਇੱਥੇ ਦੇ ਨੇਤਾ ਲੋਕ, ਇੱਥੇ ਦੇ ਐਮਐਲਏ ਉੱਥੇ ਬੈਠ ਕੇ ਸਾਡੇ ਲੋਕਾਂ ਦੇ ਪਰਚੇ ਰੱਦ ਕਰਾਏ।
ਉਹਨਾਂ ਦਾ ਤਸ਼ੱਦਦ ਕੀਤਾ, ਉਹਨਾਂ ਦੇ ਥੱਪੜ ਮਾਰੇ। ਪੁਲਿਸ ਪ੍ਰਸ਼ਾਸਨ, ਰਾਜ ਪ੍ਰਸ਼ਾਸਨ ਉਹਨਾਂ ਦੇ ਨਾਲ ਮਿਲਿਆ ਹੋਇਆ। ਹੁਣ ਵੀ ਦੇਖ ਲਓ, ਪੁਲਿਸ ਪ੍ਰਸ਼ਾਸਨ ਨੇ ਇੱਕ ਸਾਡੇ ਕਾਰਜਕਰਤਾ ਨੂੰ ਥੱਪੜ ਮਾਰਿਆ। ਅਸੀਂ ਕਿਸੇ ਕੀਮਤ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਸਾਨੂੰ ਆਪਣੀ ਜਾਨਾਂ ਦੇਣੀਆਂ ਪੈਣ। ਅਸੀਂ ਜਮਹੂਰੀਅਤ ਨੂੰ ਕਾਇਮ ਕਰਨ ਵਾਸਤੇ, ਲੋਕ ਰਾਜ ਨੂੰ ਕਾਇਮ ਕਰਨ ਵਾਸਤੇ, ਪੰਚਾਇਤੀ ਰਾਜ ਮਜ਼ਬੂਤੀ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਕੱਲਾ ਕੱਲਾ ਕਾਰਜਕਰਤਾ ਆਪਣੀ ਜਾਨ ਦੇਣ ਵਾਸਤੇ ਵੀ ਤਿਆਰ ਹੈ। ਕਿਉਂਕਿ ਅੱਜ ਸਾਡੇ ਜਗਦੀਸ਼ ਕੁਮਾਰ ਜੱਗਾ, ਜਿਨ੍ਹਾਂ ਨੂੰ ਡਾਕਟਰਸ ਨੇ ਬੈੱਡ ਰੈਸਟ ਦੱਸਿਆ ਹੋਇਆ, ਉਹ ਘਰੇ ਪਏ ਆਰਾਮ ਕਰ ਰਹੇ ਹੈ, ਕਿਉਂਕਿ ਉਹਨੂੰ ਬੈੱਡ ਰੈਸਟ ਦੱਸਿਆ ਹੋਇਆ। ਉਹਨਾਂ ਨੇ ਸਾਡੀ ਡਿਊਟੀ ਲਾਈ ਕਿ ਜਾ ਕੇ ਪੰਜਾਬ ਸਰਕਾਰ ਦੇ ਬਾਅਦ ਖਿਲਾਫ ਮੁਰਦਾਬਾਦ ਕਰੋ। ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਅਸੀਂ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਇਹ ਮੰਗ ਕਰਦੇ ਹਾਂ ਕਿ ਜਿਹੜੇ ਅੱਜ ਸੈਂਕੜੇ ਲੋਕ ਸੁੰਦਰ ਪਿੰਡ ਦੇ, ਨਲਾਸ ਪਿੰਡ ਦੇ, ਨੈਣਾ ਪਿੰਡ ਦੇ ਤੇ ਹੋਰ ਪਿੰਡਾਂ ਦੇ ਆਏ ਹੋਏ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ।
ਚੁਣਾਵ ਆਯੋਗ ਨੇ ਵੀ ਤੁਸੀਂ ਸ਼ਿਕਾਇਤ ਕੀਤੀ ਹੈ ਕਿ ਇਸ ਬਾਰੇ?
ਅਸੀਂ ਸਾਰਾ ਰਾਈਟਿੰਗ ਚ ਕਰ ਰਹੇ, ਮੇਲ ਕਰ ਰਹੇ। ਅਸੀਂ ਕੋਈ ਵੀ ਕੁਤਾਹੀ ਨਹੀਂ ਵਰਤਾਂਗੇ, ਪੂਰਾ ਪੱਖੇ
ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈਗਾ ਕਿ ਪਹਿਲੇ ਕਾਂਗਰਸ ਔਰ ਬੀਜੇਪੀ ਅਕਾਲੀ ਦਲ ਦੇ ਟਾਈਮ ਹੀ ਇਹ ਧਰਨੇ ਲ- ਇਹ ਇਹੋ ਜਿਹੇ ਧੱਕੇ ਹੁੰਦੇ ਸੀ, ਅੱਜ ਅਗਰ ਕੋਈ ਹੋਇਆ ਤਾਂ ਇਹ ਕਿਉਂ ਠੀਕ ਰਿਹਾ ਹੈ?
ਹੈ ਝੂਠੀ ਹੈ, ਝੂਠਾ ਬੰਦਾ ਜਿਹੜਾ ਇਹਨਾਂ ਸੱਚਾ, ਸਾਰੇ ਝੂਠ, ਸਿਰੇ ਤੋਂ ਲੈ ਕੇ ਉੱਪਰ ਤੱਕ ਝੂਠ, ਕੋਈ ਕੁਛ ਨਹੀਂ। ਜਦ ਉਹਨਾਂ ਨੇ ਕੀਤਾ ਧੱਕਾ, ਪ੍ਰਦਰਸ਼ਨ ਕਰ ਲੈਂਦੇ। ਸਾਡਾ ਜਮਹੂਰੀਅਤ ਹੱਕ ਹੈ, ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਸਾਨੂੰ ਜ਼ਬਰਦਸਤੀ ਭਜਾਇਆ ਜਾ ਰਿਹਾ, ਉਹ ਆਪਣੇ ਅਫਸਰ ਤੇ ਲੋਲੀਪੌਪ ਦੇ ਰਹੇ ਹੈ, ਟੇਬਲ ਤੇ ਬੈਠ ਕੇ ਸਾਨੂੰ ਰਾਈਟਿੰਗ ਦੇਣ।
ਜਿਹੜੀਆਂ ਸੀਮਾਵਾਂ ਪਾਰ ਕਰਨਾ। ਜਿਹੜਾ ਪੰਚਾਇਤੀ ਰਾਜ ਹੁੰਦਾ ਹੈ, ਉਹ ਮੁੱਢ ਹੁੰਦਾ ਹੈ ਇੱਕ ਲੋਕਤੰਤਰ ਦਾ। ਔਰ ਜਿਹੜਾ ਇਹਨਾਂ ਨੇ ਕਾਗਜ਼ ਕੈਂਸਲ ਕਰਕੇ, ਬਿਨਾਂ ਮਤਲਬ ਤੋਂ ਕਾਗਜ਼ ਕੈਂਸਲ ਕਰਕੇ ਆਪਣੇ ਖੇਤ ਦੇ ਉੱਤੇ ਸਿਰਫ ਇੱਕ ਇੱਕ ਬੰਦੇ ਦੇ ਕਾਗਜ਼ ਜਿਹੜੇ ਇਹਨਾਂ ਦੇ ਖੇਤ ਤੇ ਸੀ, ਜਿਹੜੇ ਇਹਨਾਂ ਦੇ ਵਰਕਰ ਸੀ, ਉਹਦੇ ਰੱਖ ਰਹੇ ਆ ਔਰ ਬਾਕੀ ਸਭ ਦੇ ਕਾਗਜ਼ ਇਹਨਾਂ ਨੇ ਕੈਂਸਲ ਕਰ ਦਿੱਤੇ ਆ। ਤੇ ਮੁੱਢ ਦਾ ਜਿਹੜਾ ਲੋਕਤੰਤਰ ਉਹਦਾ ਘਾਣ ਕਰਕੇ ਆ।
ਕੁਝ ਕਾਗਜ਼ ਫਾੜਨ ਦੇ ਵੀ, ਜਿਹੜੇ ਕਾਗਜ਼ ਭਰਨ ਵਾਸਤੇ ਗਏ ਸੀ, ਫਾੜਨ ਦੇ ਵੀ ਜਾਣਕਾਰੀ ਮਿਲਦੀ ਹੈ, ਉਹਦੇ ਕਿੰਨੀ ਸੱਚਾਈ ਹੈ?
ਆਹ ਗੁੰਡਾਗਰਦੀ ਹੋ ਰਹੀ ਹੈ। ਹਰ ਤਰ੍ਹਾਂ ਦੀ ਇਹਨਾਂ ਨੇ ਸੀਮਾਵਾਂ ਲੰਘ ਲਈਆਂ ਨੇ, ਹਰ ਤਰ੍ਹਾਂ ਦੇ ਇਹਨਾਂ ਨੇ ਹੱਥ ਕੰਡੇ ਵਰਤਨੇ ਔਰ ਕਾਗਜ਼ ਕੀ ਫਾੜ ਤੇ ਲੋਕਾਂ ਦੀ ਕੁੱਟਮਾਰ ਵੀ ਹੋਈ ਹੈ ਔਰ ਇੱਥੇ ਵੀ ਧੱਕੇ ਮਾਰੇ ਗਏ ਆ। ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸੀ, ਜਿਹੜੇ ਇੱਥੇ ਬੰਦੇ ਸੀ, ਉਹਨਾਂ ਦੇ ਉੱਤੇ ਵੀ ਧੱਕੇ ਨੇ।
ਨਾਮ ਹੈ ਆਪਣਾ?
ਦੀਵਾਨ ਜਾਂਦੇ ਜੀ।
ਕੀ ਰੋਲਾ ਹੈਗਾ, ਇੱਥੇ ਧਰਨਾ ਲਾਣ ਆਏ ਹੋ?
ਇੱਥੇ ਜੋ ਸਰਪੰਚੀ ਦੀ ਚੋਣ ਲੜਦੇ, ਉਹ ਸਾਡੇ ਕਾਗਜ਼ ਰੱਦ ਕਰਦੇ ਜੀ।
ਕਾਰਨ?
ਹਾਂਜੀ, ਇਹ ਪਤਾ ਨਹੀਂ ਦੱਸਦੇ ਕਾਰਨ ਕਿਉਂ ਫਿਰ, ਕੋਈ ਕਾਰਨ ਪਤਾ ਨਹੀਂ।
ਕਾਰਨ
ਇਹਨਾਂ ਨੇ ਆਮ ਆਦਮੀ ਪਾਰਟੀ ਬੰਦਾ ਖੜਾਇਆ, ਉਹਦੇ ਸਿਲੈਕਟ ਕਰਤੇ, ਸਾਡੇ ਨਹੀਂ ਕੋਈ ਕਾਰਨ ਨਹੀਂ ਦੱਸਦਾ।
ਤੇ ਫਿਰ ਤੁਹਾਡੇ ਨੈਕਸਟ ਐਕਸ਼ਨ ਕੀ ਹੈ? ਤੁਸੀਂ ਕੀ ਕਰੋਗੇ ਕਾਗਜ਼ ਰੱਦ ਹੋ ਗਏ ਤਾਂ?
ਅਸੀਂ ਕਹਿੰਦੇ ਹਾਂ ਸਾਡੇ ਕਾਗਜ਼ ਸਹੀ ਕਰੇ ਜਾਣ, ਫਿਰ ਫੱਕ ਚੋਣ ਕਰਾਈ ਜਾਣ, ਚੋਣ ਲੜਾਂਗੇ।
ਜਸਪਾਲ ਚੰਦ ਜੀ।
ਕਿਹੜਾ ਪਿੰਡ ਹੈ?
ਗਲਾਸ ਖੁਰਦ ਪਿੰਡ ਹੈ ਜੀ ਆਪਣਾ।
ਅੱਛਾ, ਤੁਹਾਡੇ ਕਿਹੜੇ ਕਾਗਜ਼ ਰੱਦ ਹੋਏ ਆ?
ਸਰਪੰਚੀ ਦੇ ਇਲੈਕਸ਼ਨ ਦੇ ਰੱਦ ਹੋਏ ਜੀ ਆਪਣੇ, ਆਮ ਆਦਮੀ ਦੇ ਮੁੰਡੇ ਨੂੰ ਛੱਡ ਕੇ ਬਾਕੀ ਸਭ ਦੇ ਰਿਜੈਕਟ ਹੋ ਗਏ ਜੀ।
ਤੁਸੀਂ ਪਹਿਲਾਂ ਸ਼ੋਰ ਪਾਇਆ?
ਹਾਂਜੀ, ਪਾਇਆ ਜੀ।
ਕੀ ਕਾਰਨ ਦੱਸਿਆ ਗਿਆ ਤੁਹਾਨੂੰ?
ਬਸ ਐਲੀਗੇਸ਼ਨ ਹੈ, ਕੁਛ ਨਹੀਂ ਦੱਸਦੇ, ਬਸ ਐਲੀਗੇਸ਼ਨ ਦੱਸ ਦਿੰਦੇ।
ਨਹੀਂ, ਕੋਈ ਲਾਇਆ ਹੋਣਾ?
ਨਹੀਂ, ਕੁਛ ਨਹੀਂ ਦੱਸ ਰਹੇ ਸੀ, ਐਲੀਗੇਸ਼ਨ ਕਹਿ ਰਹੇ ਜੀ।
ਤੁਹਾਡਾ ਕੀ ਨਾਮ ਹੈ ਜੀ?
ਜੀ, ਦੱਸ ਦੇ ਧੀਰ ਸਿੰਘ।
ਕਿਹੜੇ ਪਿੰਡ ਤੋਂ?
ਕਿਸ ਚੀਜ਼ ਦੇ ਕਾਗਜ਼ ਭਰੇ ਸੀ ਤੁਸੀਂ? ਫਿਰ ਕੀ ਹੋਇਆ ਜੀ?
ਉਹਨਾਂ ਤੇ ਪਤਾ ਲੱਗਿਆ ਵੀ ਰਾਤ ਉਹਨਾਂ ਨੇ ਕਾਗਜ਼ ਰਿਜੈਕਟ ਕਰ ਦਿੱਤੇ ਸਾਡੇ, ਅਸੀਂ ਫੋਨ ਤੇ ਦੇਖਿਆ।
ਨਹੀਂ, ਰਿਜੈਕਟ ਦਾ ਕਾਰਨ ਕੋਈ ਦੱਸਿਆ ਗਿਆ ਉਹਦੇ?
ਕੋਈ ਦੱਸਿਆ ਕੁਛ ਨਹੀਂ, ਪਤਾ ਹੀ ਨਹੀਂ ਹੈ ਜੀ ਹੁਣ ਤਾਂ ਸਰ ਜੀ।
ਸਿਰਫ ਆਮ ਆਦਮੀ ਦੇ ਵਰਕਰ ਦੇ ਹੋਏ ਆ, ਬਾਕੀ ਸਭ ਤੇ ਕੈਂਸਲ ਹੈ, ਛੱਡਿਆ ਇਹਨਾਂ ਨੇ।
ਲੱਗਿਆ ਵੀ ਸਾਡੇ ਕਾਗਜ਼ ਰਿਜੈਕਟ।
ਇਤਿਹਾਸ ਚ ਕਾਲਾ ਦਿਨ, ਜਿਹੜੇ ਲੋਕ ਕਹਿੰਦੇ ਸੀ ਸਰਕਾਰ ਦੇ ਨਾਂ ਤੇ ਇਹ ਸਰਕਾਰ ਬਣਾਈ ਆ, ਅੱਜ ਲੋਕਾਂ ਤੋਂ ਬਦਲਾ ਲਿਆ ਇਹਨਾਂ ਨੇ। ਇਹ ਇਹਨਾਂ ਦੀ ਹਿੰਮਤ ਹੈ, ਇਹਨਾਂ ਦੇ ਕੋਲ ਹਿੰਮਤ ਹੈ। ਪਿੱਛੇ ਲੋਕ ਸਭਾ ਚ ਇਹਨਾਂ ਨੇ ਚੁਰੰਜਾ ਹਜ਼ਾਰ ਤੋਂ ਇਹਨੂੰ ਬਾਈ ਹਜ਼ਾਰ ਤੇ ਗੇਰ ਲਿਆ ਕੇ ਇੱਥੋਂ ਦਸ ਹਜ਼ਾਰ ਵੋਟ ਤੇ ਕਾਂਗਰਸ ਤੇ ਜੇ ਇਹਦੇ ਚ ਹਿੰਮਤ ਹੈ ਤਾਂ ਉਹ ਆਪਣੇ ਸਰਪੰਚਾਂ ਨੂੰ ਦੁਬਾਰਾ ਖੜਾ ਕਰਾਏਗਾ। ਮੈਂ ਤਾਂ ਲੋਕਾਂ ਨੂੰ ਇਹ ਕਹਾਂਗਾ, ਇਹਦਾ ਸਮਾਜਿਕ ਬਾਈਕਾਟ ਕਰੋ। ਜਦੋਂ ਪਿੰਡਾਂ ਦੇ ਵਿੱਚ ਆਵੇ ਤਾਂ ਨਾਲ ਦੀ ਨਾਲ ਇਹਨਾਂ ਦਾ ਬਾਈਕਾਟ ਕਰੋ, ਇਹਦਾ ਘਿਰਾਓ ਕਰੋ। ਅਸੀਂ ਹਮੇਸ਼ਾ ਤੁਹਾਡੇ ਨਾਲ ਰਹਾਂਗੇ। ਅੱਜ ਠੀਕ ਹੈ, ਇੰਨਾ ਮਾੜਾ, ਇੰਨੇ ਮਾੜੇ ਹਾਲਾਤ ਅਸੀਂ ਨਹੀਂ ਦੇਖੇ। ਅਸੀਂ ਵੀ ਚੋਣਾਂ ਕਰਾਈਆਂ, ਕਿਸੇ ਦੇ ਪਰਚੇ ਇੱਕ ਦੇ ਰੱਦ ਨਹੀਂ ਕਰਾਏ। ਮੈਂ ਠੀਕ ਆ, ਕੋਈ ਆਪਸ ਚ ਜਿਹੜੇ ਹੈਗੇ ਆ ਮਾੜਾ ਮੋਟਾ ਕਿਤੇ ਝਗੜਾ ਹੋਇਆ ਆਪਸ ਦੇ ਵਿੱਚ, ਪਰ ਕੋਈ ਕਿਸੇ ਦੇ ਕੈਂਸਲ ਨਹੀਂ ਕਰਾਏ, ਲੋਕ ਵੋਟਾਂ ਨਾਲ ਜਿੱਤ ਕੇ ਆਏ। ਇਹਦਾ ਸਿੱਧਾ ਸਿੱਧਾ ਜਿਹੜੇ ਇਹਨਾਂ ਨੇ ਹਰ ਚੰਗੇ ਚੰਗੇ ਰਸੂਖਦਾਰ ਬੰਦੇ ਪੈਸੇ ਲੈ ਕੇ ਨਾ, ਮੈਂ ਸੂਟ ਵਾਲਿਆਂ ਦੀ ਗੱਲ ਦੱਸਦਾ ਤੁਹਾਨੂੰ, ਉਹ ਜਿਹੜਾ ਬਿੱਟੂ ਨੂੰ ਬਣਾਇਆ ਸੂਟ ਤੋਂ ਬਾਰਾਂ ਲੱਖ ਰੁਪਇਆ ਲੈ ਕੇ ਨੀਨਾ ਮਿੱਤਲ ਨੇ ਫੇਰ ਬਣਾਇਆ। ਤੇ ਇਹ ਸਾਰੇ ਪੈਸੇ ਦੇ ਵਿੱਚ ਜਿਹੜੀਆਂ ਸਰਪੰਚੀਆਂ ਵੇਚੀਆਂ ਗਈਆਂ ਔਰ ਲੋਕਾਂ ਤੋਂ ਡਾਕਟਰ ਅੰਬੇਦਕਰ ਸਾਹਿਬ ਨੇ right of vote, Mahatma Gandhi ji ਨੇ ਰਾਈਟ ਆਫ ਵੋਟ ਲੈ ਕੇ ਦਿੱਤਾ ਸੀਗਾ। ਅੱਜ ਸਾਡੇ ਤੋਂ ਵੋਟ ਦਾ ਅਧਿਕਾਰ ਖੋਇਆ ਇਹਨੇ ਨੀਨਾ ਮਿੱਤਲ ਦੇ ਵਿੱਚ। ਤੇ ਐਡਾ ਵੱਡਾ ਕਾਲਾ ਦਿਨ ਕਦੇ ਰਾਜਪੁਰੇ ਦੇ ਹਿਸਟਰੀ 'ਚ ਆ ਨਹੀਂ ਸਕਦਾ।
ਮੁੱਖ ਮੰਤਰੀ ਪੰਜਾਬ ਵੱਲੋਂ ਕਿਹਾ ਗਿਆ ਕਿ ਵੀ ਸਰਬਸੰਮਤੀਆਂ ਬਣਾਓ। ਤੁਸੀਂ ਦੱਸ ਰਹੇ, ਪਿੰਡ ਦੇ ਦੱਸ ਰਹੇ ਕਿ ਵੀ ਇਹਨਾਂ ਦੇ ਕਾਗਜ਼ ਹੀ ਨਹੀਂ ਭਰੇ ਗਏ ਤੇ ਰੱਦ ਕਰ ਦਿੱਤੇ ਗਏ ਆ ਕਾਗਜ਼। ਇਹ ਤਾਂ ਆਟੋਮੈਟਿਕਲੀ ਸਰਬਸੰਮਤੀਆਂ ਬਣਵਾ ਦਿੱਤੀਆਂ।
ਇਹ ਸਰਬਸੰਮਤੀ ਕਿਵੇਂ? ਜੇ ਮੁੱਖ ਮੰਤਰੀ ਦੇ ਕਹਿਣ ਤੇ ਸਰਬਸੰਮਤੀ ਹੁੰਦੀ ਤਾਂ ਉਹ ਆਪਣੇ ਪਿੰਡ 'ਚ ਸਤੌਜ ਕਰਾ ਲੈਂਦਾ, ਉੱਥੇ ਕਿਉਂ ਉਹਦੇ ਖਿਲਾਫ? ਉਹਨਾਂ ਨੇ ਪਿੰਡ ਵਾਲਿਆਂ ਨੇ ਕਿਹਾ ਕਿ ਅਸੀਂ ਬਿਲਕੁਲ ਇਹਦੀਆਂ ਗੱਲਾਂ 'ਚ ਨਹੀਂ ਆਉਂਦੇ, ਝੂਠਾ ਬੰਦਾ ਇਹ, ਤੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਇਹਨੇ ਝੂਠੇ ਵਾਅਦੇ ਪਿੰਡ ਵਾਲਿਆਂ ਨਾਲ ਕਰਕੇ ਗਏ ਆ। ਜਦ ਇਹਦੇ ਲੋਕ ਪਿੰਡ ਦੇ ਮੰਨਣ ਨੂੰ ਤਿਆਰ ਨਹੀਂ, ਮੈਂ ਪੰਜਾਬ ਦੇ ਲੋਕਾਂ ਨੂੰ ਕਹਾਂਗਾ, ਉਹ ਹੱਥ ਬੰਨ੍ਹ ਕੇ ਤੁਹਾਨੂੰ, ਹਾਲੇ ਵੀ ਤੁਸੀਂ ਮਾੜਾ ਮੋਟਾ ਦਿਮਾਗ ਤੋਂ ਕੰਮ ਲਓ ਕਿ ਕਿੰਨਾ ਵੱਡਾ ਮਤਲਬ ਕਿ ਤੁਹਾਡੇ ਨਾਲ ਪਹਿਲਾਂ ਤੁਹਾਡੀਆਂ ਵੋਟਾਂ ਲੁੱਟੀਆਂ ਗਈਆਂ ਸਬਜ਼ ਬਾਗ ਦਿਖਾ ਕੇ, ਅੱਜ ਫਿਰ ਤੁਹਾਨੂੰ ਜੇ ਲੋਕਾਂ ਨੂੰ ਵੋਟ ਪਾਉਣ ਦਾ ਮੌਕਾ ਆਪਣੇ ਆਇਆ ਸੀਗਾ, ਅੱਜ ਫੇਰ ਤੁਹਾਨੂੰ ਜਿਹੜਾ ਲੁੱਟਿਆ ਗਿਆ ਹੈਗਾ, ਘਰੇ ਬੈਠਿਆਂ ਨੂੰ ਜਿਹੜੀਆਂ ਸਰਪੰਚੀਆਂ ਦਿੱਤੀਆਂ ਗਈਆਂ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਸਰਪੰਚ ਬਣ ਕੇ ਗਏ ਆ, ਉਹਨਾਂ ਦੇ ਪਿੰਡਾਂ ਦੇ ਵਿੱਚ ਸੋਸ਼ਲ ਬਾਈਕਾਟ ਕਰਾਵਾਂਗਾ। ਮੈਂ ਤੁਹਾਨੂੰ ਦੱਸਾਂ, ਆਉਣ ਤੇ ਤੁਸੀਂ ਸਾਲ ਡੂਢ ਸਾਲ ਦੀ ਗੱਲ ਰਹਿ ਗਈ, ਇਹ ਤੋਂ ਬਾਅਦ ਇੱਥੇ ਪ੍ਰਬੰਧਕ ਲੱਗਣਗੇ ਔਰ ਲੋਕਾਂ ਨੂੰ ਇਨਸਾਫ ਦਵਾਵਾਂਗੇ। ਮੈਂ
ਮੁੱਖ ਮੰਤਰੀ ਪਿਛਲੇ ਦਿਨੋਂ ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੀ ਧਰਨਾ ਦਿੱਤਾ ਸੀਗਾ, ਉਸ ਤੋਂ ਬਾਅਦ ਵੀ ਰਾਜਪੁਰਾ ਦੇ ਵਿੱਚ ਚੋਰੀਆਂ ਚਕਾਰੀਆਂ, ਛੀਨਾ ਝਪਟੀ ਦੀਆਂ ਵਾਰਦਾਤਾਂ ਘੱਟ ਨਹੀਂ ਹੋ ਰਹੀਆਂ। ਤੇ ਹੁਣ ਤੁਸੀਂ ਕੀ ਕਰੋਗੇ ਤੇ ਇਹ ਧਰਨਾ ਕਦ ਤੱਕ ਜਾਰੀ ਰਹੇਗਾ ਤੁਹਾਡਾ?
ਨਹੀਂ, ਧਰਨਾ ਹੁਣ ਲਾਇਆ ਅਸੀਂ, ਮੈਂ ਕਪੂਰ ਸੀਗਾ, ਮੇਰੀ ਸਰਪੰਚੀ ਦਾ ਪਤਾ ਲੈ ਗਿਆ ਸੀ। ਤੇ ਅੱਜ ਜਿਹੜਾ ਹੈਗਾ ਆਇਆ ਦਾ ਤੁਹਾਨੂੰ ਪਤਾ ਹੀ ਹੈ, ਇਹਨਾਂ ਦੀਆਂ ਕੁੜੀਆਂ ਦੀਆਂ ਚੇਨੀਆਂ, ਕੁੜੀਆਂ ਦੀਆਂ ਬਾਲੀਆਂ, ਲੋਕਾਂ ਦੇ ਕੜੇ, ਲੋਕਾਂ ਦੀਆਂ ਛਾਂਪਾਂ ਜਿਹੜੀਆਂ ਟੁੱਟੀਆਂ ਦੀਆਂ ਨੇ, ਦਸ ਦਸ ਜਿਹੜੇ ਹੈਗੇ ਆ ਉਹ ਲੋਕਾਂ ਦੇ ਤਾਲੇ ਜਿਹੜੇ ਟੁੱਟ ਰਹੇ ਆ। ਆਹ ਤਾਂ ਚਲੋ ਇਹ ਤਾਂ ਚੋਰਾਂ ਨੇ ਨਹੀਂ ਕੰਮ ਕੀਤਾ, ਇਹ ਤਾਂ ਨੀਨਾ ਮਿੱਤਲ ਨੇ ਕੀਤਾ ਹੈ ਸਾਰਾ ਕੰਮ। ਨੀਨਾ ਮਿੱਤਲ ਨੇ ਇਹਨਾਂ ਦੀ ਵੋਟ ਵੀ ਚੋਰੀ ਕਰ ਦਿੱਤੀ।
ਕਿੰਨੇ ਕੁ ਪਿੰਡਾਂ ਦੇ ਕਾਗਜ਼ ਰੱਦ ਹੋ ਗਏ ਜੀ?
ਮੈਨੂੰ ਲੱਗਦਾ ਕਿ ਮੋਰ ਦੈਨ ਕੋਈ ਘੱਟੋ ਘੱਟ ਵੀ ਤੀਹ ਤੋਂ ਚਾਲੀ ਪਿੰਡਾਂ ਦੇ ਜਿਹੜੇ ਹੈਗੇ ਪਰਚੇ।
ਹੁਣ ਮੰਗ ਕੀ ਹੈ ਤੁਹਾਡੀ ਕਿ ਇਹ ਰੱਦ ਕਰ ਜਾਵੇ?
ਜਿਹੜਾ ਵੀਡੀਓ ਆ, ਉਹਨੇ ਸ਼ਰੇਆਮ ਮਤਲਬ ਕਿ ਲੋਕਾਂ ਤੋਂ ਪੈਸੇ ਮੰਗਿਆ, ਉਹਨੂੰ ਤੁਰੰਤ ਉਹ ਤੇ ਕ੍ਰਿਮੀਨਲ ਪਰਚਾ ਦਰਜ ਹੋਣਾ ਚਾਹੀਦਾ, ਉਹਨੂੰ ਡਿਸਮਿਸ ਕਰਨਾ ਚਾਹੀਦਾ। ਅੱਜ ਡਿਸਮਿਸ ਕਰਾ ਕੇ ਅਗਰ ਇਹ ਨਹੀਂ ਭੇਜਣਗੇ ਕਿ ਮੈਨੇ ਮੇਰੀ ਮਾਂ ਦਾ ਦੁੱਧ ਪੀਤਾ, ਤਾਂ ਮੈਂ ਉਹਨੂੰ ਡਿਸਮਿਸ ਕਰਾ ਕੇ ਭੇਜਾਂਗਾ।